ਗਿਆ। ਸੋ ਕੁਝ ਨੌਜਵਾਨਾਂ ਨੂੰ ਅ, ਪੁਲਿਸ ਦੇ ਵੱਲੋਂ ਹਿਰਾਸਤ 'ਚ ਲੈ ਲਿਆ ਗਿਆ। ਸੋ ਅ, ਭਾਨਾ ਸਿੱਧੂ, ਵੀਰ ਭਾਨਾ ਸਿੱਧੂ ਦੇ ਹੱਕ 'ਚ ਆਏ ਸੀਗੇ?
ਬਾਬਾ ਜੀ, ਅਸੀਂ ਜਲੰਧਰੋਂ ਆਏ ਹਾਂ। ਅਸੀਂ ਤਾਂ ਅਸੀਂ ਜਾ ਰਹੇ, ਬੈਠਾਂਗੇ ਬਾਬਾ ਜੀ।
ਉਹ ਸਰ, ਪੁੱਛਣ ਤਾਂ ਦਿਓ, ਗੱਲ ਤਾਂ ਕਰ ਲੈਣ ਦਿਓ।
ਪਿੰਡ ਤਲਵੰਡੀ ਰਾਈਆਂ।
ਜ਼ਿਲ੍ਹਾ ਪਟਿਆਲਾ, ਪਿੰਡ ਭੇੜਵਾਲ, ਜਸਵੰਤ ਸਿੰਘ।
ਪਿੰਡ ਵੀ ਲਿਖੋ ਬਾਬਾ। ਤਲਵੰਡੀ ਰਾਈਆਂ ਪਿੰਡ ਵੀ ਨਹੀਂ ਲਿਖਿਆ ਸੀ ਸਾਡਾ।
ਤੁਸੀਂ ਤਾਂ ਐਂ ਪੁੱਛ ਰਹੇ ਆ, ਜਿਹਨੂੰ ਫੜਨਾ ਹੈ, ਬਿਸ਼ਨੋਈ ਨੂੰ, ਉਹਨੂੰ ਫੜਦੇ ਨਹੀਂ ਹੈਗੇ ਹੈ। ਜਿਹੜਾ ਆਹ, ਸਰਸੇ ਵਾਲੇ ਆ, ਉਹਨਾਂ ਨੂੰ ਜ਼ਮਾਨਤਾਂ ਲੈ ਕੇ, ਪਰੋਲਾਂ ਦੇ ਕੇ ਬਾਹਰ ਕੱਢ ਰਹੇ ਆ।
ਸੋ ਸਾਫ਼ ਤੌਰ ਤੇ ਵੇਖ ਸਕਦੇ ਹੋ, ਜਿਹੜੇ ਨੌਜਵਾਨ ਇੱਥੇ ਆਏ ਸੀਗੇ ਭਾਨਾ ਸਿੱਧੂ ਦੇ ਹੱਕ ਦੇ ਵਿੱਚ, ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ।
ਅਸੀਂ ਤਾਂ ਮੀਰਪੁਰ ਤੋਂ ਆਏ, ਸਾਡੇ ਦਾ ਸੰਸਕਾਰ ਕਰਨ ਚੱਲੇ ਆ ਤੇ ਬੰਦੇ ਆ ਰਹੇ ਨੇ, ਅਸੀਂ ਤਾਂ ਉੱਥੇ ਚੱਲੇ ਹਾਂ, ਸਾਨੂੰ ਤਾਂ ਕੋਈ ਏਡਾ ਉਹ ਚੱਕਰ ਹੀ ਨਹੀਂ।
ਜੇ ਕੋਈ ਨੌਜਵਾਨ ਆਉਂਦਾ ਹੈ ਤਾਂ ਉਸ ਨੂੰ ਹਿਰਾਸਤ 'ਚ ਲੈ ਲਿਆ ਜਾਂਦਾ ਹੈ। ਉਹ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ, ਉਸ ਵੀਰ ਨੂੰ ਫੇਰ ਤੋਂ ਅ, ਪੁਲਿਸ ਨੇ ਜਿਹੜਾ ਅ, ਬੱਸ ਦੇ ਵਿੱਚ ਬਿਠਾ ਲਿਆ ਹੈ।
ਕੋਈ ਨਾ, ਇੱਕ ਮਿੰਟ ਰੁਕ ਜਾ, ਮੈਂ ਕਰਦਾ। ਕੀ ਨਾਂ ਤੇਰਾ?
Harsimran Singh, son of Jujhar Singh, post office Adampur, ਥਾਣਾ ਆਦਮਪੁਰ, ਡਿਸਟ੍ਰਿਕਟ ਜਲੰਧਰ, ਪਿੰਡ ਤਲਵੰਡੀ ਰਾਈਆਂ।
ਜ਼ਿਲ੍ਹਾ ਪਟਿਆਲਾ, ਪਿੰਡ ਭੇੜਵਾਲ,
ਪਿੰਡ ਵੀ ਲਿਖੋ ਬਾਬਾ।
ਕੀ ਨਾਂ ਕੀ ਤੇਰਾ?
ਜਸਵੰਤ ਸਿੰਘ।
ਤਲਵੰਡੀ ਰਾਈਆਂ ਪਿੰਡ ਵੀ ਨਹੀਂ ਲਿਖਿਆ ਸੀ ਸਾਡਾ। ਆ ਲੈ, ਪਿੰਡ ਵੀ ਲਿਖ ਲਓ।
ਉਹ ਰਾਈ ਲਿਖ ਲੈਂਦੇ, ਕੋਈ ਨਾ।
ਤੁਸੀਂ ਤਾਂ ਐਂ ਪੁੱਛ ਰਹੇ ਆ, ਜਿਹਨੂੰ ਫੜਨਾ ਹੈ, ਬਿਸ਼ਨੋਈ ਨੂੰ, ਉਹਨੂੰ ਫੜਦੇ ਨਹੀਂ ਹੈਗੇ ਹੈ। ਜਿਹੜਾ ਆਹ, ਸਰਸੇ ਵਾਲੇ ਆ, ਉਹਨਾਂ ਨੂੰ ਜ਼ਮਾਨਤਾਂ ਲੈ ਕੇ, ਪਰੋਲਾਂ ਦੇ ਕੇ ਬਾਹਰ ਕੱਢ ਰਹੇ ਆ। ਹੈ ਜਿਹੜੇ ਚੰਗੇ ਕੰਮ ਕਰ ਰਹੇ ਆ, ਲੋਕਾਂ ਦਾ ਪੈਸਾ ਦਵਾ ਰਹੇ ਆ ਕਰੋੜਾਂ ਹੈ।
ਆ ਬੱਸ ਬੱਸ
ਬੰਦੇ ਤਾਂ ਸਾਰੇ ਉਹ ਆ, ਸਾਰੀ ਫੌਜ ਖੜੀ ਆ।
ਕੋਈ ਨਾ, ਕੋਈ ਨਾ, ਆ ਜਾਓ, ਕੋਈ ਗੱਲ ਨੀ।
ਹਾਂ, ਜਿਹੜੇ ਲੋਕ ਗਰੀਬਾਂ ਦਾ ਪੈਸਾ ਦਵਾਉਂਦੇ ਆ ਜਾਂ ਕਿਸੇ ਗਰੀਬ ਦੇ ਹੱਕ ਵਾਸਤੇ ਖੜਦੇ ਆ, ਉਹਨਾਂ ਨਾਲ ਤੁਸੀਂ ਧੱਕਾ ਕਰ ਰਹੇ ਆ। ਆ bhagwant mann ਨੂੰ ਕਹਿ- ਕਰ ਕਹਿੰਦੇ ਆ ਹੁਣ।
ਸੋ ਨੌਜਵਾਨਾਂ ਨੂੰ ਅੱਗੇ ਜਾਣ ਤੋਂ ਜਿਹੜਾ ਰੋਕਿਆ ਗਿਆ। ਸੋ ਕੁਝ ਨੌਜਵਾਨਾਂ ਨੂੰ ਅ, ਪੁਲਿਸ ਦੇ ਵੱਲੋਂ ਹਿਰਾਸਤ 'ਚ ਲੈ ਲਿਆ ਗਿਆ। ਸੋ ਅ, ਭਾਨਾ ਸਿੱਧੂ, ਵੀਰ ਭਾਨਾ ਸਿੱਧੂ ਦੇ ਹੱਕ 'ਚ ਆਏ ਸੀਗੇ?
ਬਾਬਾ ਜੀ, ਅਸੀਂ ਜਲੰਧਰੋਂ ਆਏ ਹਾਂ। ਅਸੀਂ ਤਾਂ ਅਸੀਂ ਜਾ ਰਹੇ, ਬੈਠਾਂਗੇ ਬਾਬਾ ਜੀ।
ਉਹ ਸਰ, ਪੁੱਛਣ ਤਾਂ ਦਿਓ, ਗੱਲ ਤਾਂ ਕਰ ਲੈਣ ਦਿਓ। ਨੌਜਵਾਨ ਕੀ ਕਹਿ
ਚਲੋ।
ਸੋ ਸਾਫ਼ ਤੌਰ ਤੇ ਵੇਖ ਸਕਦੇ ਹੋ, ਜਿਹੜੇ ਨੌਜਵਾਨ ਇੱਥੇ ਆਏ ਸੀਗੇ ਭਾਨਾ ਸਿੱਧੂ ਦੇ ਹੱਕ ਦੇ ਵਿੱਚ, ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ।
ਆਇਓ ਬਾਬਾ ਜੀ, ਆਇਓ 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 ਬਾਬਾ ਜੀ, ਆਇਓ।
ਸੋ ਨੌਜਵਾਨਾਂ ਨੂੰ ਜਿਹੜਾ ਪੁਲਿਸ ਨੇ ਹਿਰਾਸਤ 'ਚ ਲਿਆ ਹੈ। ਸੋ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਦੀ ਗੱਲ ਜਿਹੜੇ ਨੌਜਵਾਨ ਕਰਦੇ ਨੇ।
ਕਿੱਧਰੋਂ ਨਿਕਲੀ ਹੈ ਜੀ? ਅਸੀਂ ਤੁਹਾਨੂੰ ਇਹ ਤਾਂ ਨਹੀਂ ਪੁੱਛਿਆ ਕਿ ਕਾਰ ਪੁੱਜੇ, ਹੁਣ ਸਾਨੂੰ ਪਤਾ ਹੋਊਗਾ ਨਵੇਂ ਬੰਦੇ ਨੂੰ ਤਾਂ ਹੀ ਹੈ ਜੀ।
ਕਿਹੜੀ ਰਸਤਾ? ਤੂੰ ਤੂੰ ਕਾਰ ਲੈ ਕੇ ਕਿਉਂ ਨਹੀਂ ਆਇਆ ਫਿਰ?
ਅਸੀਂ ਤਾਂ ਸੰਸਕਾਰ ਤੇ ਜਾ ਮੈਂ ਅਸੀਂ ਤਾਂ ਜਾ ਰਹੇ ਹਾਂ, ਅਸੀਂ ਸੰਸਕਾਰ ਤੇ ਜਾ ਰਹੇ ਹਾਂ ਜੀ।
ਤੇ ਨਵਾਂ ਬੰਦਾ ਇੱਥੇ ਲੈਣ ਕੀ ਆਇਆ?
ਅਸੀਂ ਕੋਈ ਇਹ ਤਾਂ ਨਹੀਂ ਕਹਿ ਰਹੇ ਹਾਂ ਜਨਾਬ ਵੀ ਅਸੀਂ ਉਹ ਕਰ ਰਹੇ ਹਾਂ।
ਕਿੱਥੋਂ ਆਏ ਬਾਈ?
ਅਸੀਂ ਕੌਣ ਜੀ?
ਤੁਸੀਂ?
ਅਸੀਂ ਤਾਂ ਮੀਰਪੁਰ ਤੋਂ ਆਏ, ਸਾਡੇ ਦਾ ਸੰਸਕਾਰ ਕਰਨ ਚੱਲੇ ਆ ਤੇ ਬੰਦੇ ਆ ਰਹੇ ਨੇ, ਅਸੀਂ ਤਾਂ ਉੱਥੇ ਚੱਲੇ ਹਾਂ, ਸਾਨੂੰ ਤਾਂ ਕੋਈ ਏਡਾ ਉਹ ਚੱਕਰ ਹੀ ਨਹੀਂ।
ਇਹਨਾਂ ਨੇ ਆਹ ਦੱਸਿਆ ਜੀ।
ਸੋ ਸਾਫ਼ ਤੌਰ ਤੇ ਵੇਖ ਸਕਦੇ ਹੋ ਨੌਜਵਾਨ ਜਿਹੜੇ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆ ਰਹੇ ਨੇ ਜਾਂ ਫਿਰ ਕੋਈ ਰਾਹ ਪੁੱਛਣ ਆ ਰਿਹਾ, ਉਹਨਾਂ ਨੂੰ ਵੀ ਪੁਲਿਸ ਜਿਹੜੀ ਹੈਗੀ ਹਿਰਾਸਤ 'ਚ ਲੈ ਰਹੀ ਹੈ। ਪਰ ਇਸ ਵੀਰ ਦਾ ਕਹਿਣਾ ਸੀ ਵੀ ਮੈਂ ਤਾਂ ਸੰਸਕਾਰ ਤੇ ਜਾਣਾ ਹੈ, ਮੈਨੂੰ ਕਿਉਂ ਫੜਿਆ ਜਾ ਰਿਹਾ? ਸੋ ਨੌਜਵਾਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਇੱਥੇ ਇਕੱਠੇ ਨਹੀਂ ਹੋਣ ਦਿੱਤਾ ਜਾ ਰਿਹਾ। ਸਖਤੀ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਜੇ ਕੋਈ ਨੌਜਵਾਨ ਆਉਂਦਾ ਹੈ ਤਾਂ ਉਸ ਨੂੰ ਹਿਰਾਸਤ 'ਚ ਲੈ ਲਿਆ ਜਾਂਦਾ ਹੈ। ਉਹ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਉਸ ਵੀਰ ਨੂੰ ਫੇਰ ਤੋਂ ਪੁਲਿਸ ਨੇ ਜਿਹੜਾ ਬੱਸ ਦੇ ਵਿੱਚ ਬਿਠਾ ਲਿਆ ਹੈ। ਸੋ ਕੋਈ ਵੀ ਇੱਥੇ ਨੌਜਵਾਨ ਆਉਂਦਾ ਹੈ ਤਾਂ ਉਸ ਨੂੰ ਹਿਰਾਸਤ 'ਚ ਲੈ ਰਹੀ ਹੈ ਪੁਲਿਸ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੰਗਰੂਰ ਦੀਆਂ, ਸੰਗਰੂਰ ਦੀਆਂ ਤਸਵੀਰਾਂ ਨੇ ਜਿੱਥੇ ਨੌਜਵਾਨ ਜੇਕਰ ਇਕੱਠੇ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਉਹਨਾਂ ਨੂੰ ਪੁਲਿਸ ਲਗਾਤਾਰ ਹਿਰਾਸਤ 'ਚ ਲੈ ਰਹੀ ਹੈ। ਸੋ ਇੱਕ ਪਾਸੇ ਤੋਂ ਜਿਹੜਾ ਖੁੱਲ੍ਹਾ ਰੱਖਿਆ ਗਿਆ ਔਰ ਪੁਲਿਸ ਦੀਆਂ ਜਿਹੜੀਆਂ ਗੱਡੀਆਂ ਤੁਸੀਂ ਵੇਖ ਸਕਦੇ ਹੋ। ਸੋ ਪੁਲਿਸ ਪਾਰਟੀ, ਵੱਡੇ ਆਫੀਸਰ, ਡੀਸੀ ਸਾਹਿਬ ਜਾਂ ਏਡੀਜੀਪੀ ਲਗਾਤਾਰ ਵਿਚਰ ਰਹੇ ਨੇ ਤੇ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਸੋ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਅੱਜ ਬਹੁਤ ਜ਼ਿਆਦਾ ਸਖਤੀ ਕੀਤੀ ਗਈ ਹੈ ਤੇ ਉਸੇ ਸਖਤੀ ਦੇ ਮੱਦੇਨਜ਼ਰ ਸੰਗਰੂਰ ਤੱਕ ਨੌਜਵਾਨ ਨਹੀਂ ਪਹੁੰਚ ਸਕੇ। ਦੋ ਚਾਰ ਨੌਜਵਾਨ ਜਿਹੜੇ ਪਹੁੰਚੇ ਸੀਗੇ ਜਾਂ ਪਹੁੰਚ ਰਹੇ ਨੇ ਜੋ ਵੀ, ਉਹਨਾਂ ਨੂੰ ਬੱਸ ਦੇ ਵਿੱਚ ਨਾਲ ਦੀ ਨਾਲ ਬਿਠਾਇਆ ਜਾ ਰਿਹਾ ਹੈ, ਹਿਰਾਸਤ 'ਚ ਲਿਆ ਜਾ ਰਿਹਾ। ਸੋ ਕਿਸੇ ਵੀ ਤਰ੍ਹਾਂ ਦੇ ਨਾਲ ਪੁਲਿਸ ਦਾ ਕਹਿਣਾ ਵੀ ਇੱਥੇ ਨੌਜਵਾਨਾਂ ਦਾ ਇਕੱਠ ਨਹੀਂ ਹੋਣ ਦਿੱਤਾ ਜਾਵੇਗਾ। ਸੋ ਸਾਫ਼ ਤੌਰ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸੰਗਰੂਰ ਦੀਆਂ। ਸੋ ਪੁਲਿਸ ਦੇ ਵੱਡੇ ਪਹਿਰੇ ਲਗਾਏ ਗਏ ਨੇ, ਬੱਸਾਂ ਭਰ ਭਰ ਕੇ ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਦੀਆਂ ਟੁਕੜੀਆਂ ਜਿਹੜੀਆਂ ਹੈਗੀਆਂ ਛੱਡੀਆਂ ਜਾ ਰਹੀਆਂ ਨੇ ਤੇ ਇਕੱਤਰ ਹੋਏ ਜੇ ਕੋਈ ਇਕੱਠਾ ਹੋ ਕੇ ਵੱਡੀ ਗੱਡੀ 'ਚ ਆਉਂਦਾ ਹੈ, ਨੌਜਵਾਨ ਦਿਖਦੇ ਨੇ ਤਾਂ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਬਕਾਇਦਾ ਉਹਨਾਂ ਦੇ ਐਡਰੈਸ, ਨਾਮ, ਪਤੇ ਲਿਖੇ ਜਾਂਦੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੰਗਰੂਰ ਦੀਆਂ, ਜਿੱਥੇ ਅੱਜ ਭਾਨਾ ਸਿੱਧੂ ਦੇ ਹੱਕ ਦੇ ਵਿੱਚ bhagwant mann ਦੀ ਕੋਠੀ ਘੇਰਨ ਦਾ ਐਲਾਨ ਕੀਤਾ ਗਿਆ ਸੀਗਾ, ਪਰ ਹਾਲੇ ਤੀਕਰ ਕਿਸੇ ਵੀ ਤਰ੍ਹਾਂ ਦੇ ਨਾਲ ਇਹ ਸਿਰੇ ਚੜ੍ਹਦਾ ਨਜ਼ਰ ਨਹੀਂ ਆ ਰਿਹਾ।
ਸੋ ਜਿਸ ਤਰ੍ਹਾਂ ਦੀ ਵੀ ਸਾਡੇ ਕੋਲ ਤਸਵੀਰਾਂ ਆਉਂਦੀਆਂ ਨੇ, ਜੋ ਜੋ ਹਾਲਾਤ ਹੋਣਗੇ ਉਹ ਤੁਹਾਨੂੰ ਲਗਾਤਾਰ ਦਿਖਾਉਂਦੇ ਰਹਾਂਗੇ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.